ਤੱਛਕ ਨਾਗ ਤੈਨੂੰ ਡੰਗੇਗਾ, ਜੋ ਹੋ ਸਕਦਾ ਕਰ ਲਾ। ਪਤਾ ਉਹਨੂੰ ਵੀ ਲੱਗ ਗਿਆ ਵੀ ਗਲਤੀ ਤਾਂ ਕਰ ਬੈਠੇ, ਪਰ ਹੁਣ ਕੋਈ ਹੱਲ ਕੱਢੀਏ ਇਹਦਾ। ਉਹਨੇ ਕੀ ਕਰਿਆ ਨਾ, ਕੋਈ ਵੱਡਾ ਦਰਿਆ ਨਦੀ ਸੀ ਜਿਹੜੀ, ਉਹਦੇ 'ਚ ਇੱਕ ਕੱਚ ਦਾ ਮਹਿਲ ਬਣਾ ਲਿਆ, ਸਾਰਾ ਹੀ ਕੱਚ ਦਾ, ਸ਼ੀਸ਼ੇ ਦਾ ਕਹਿ ਲਓ। ਇਹੋ ਜਿਹੇ ਹਿਸਾਬ ਨਾਲ ਬਣਾਇਆ ਬਈ ਹੇਠਾਂ ਵੀ ਸ਼ੀਸ਼ਾ, ਸੱਜੇ ਖੱਬੇ ਛੱਤ ਵੀ ਸ਼ੀਸ਼ੇ ਦੀ, ਤੇ ਉਹਦੇ ਅੰਦਰ ਬੈਠ ਗਿਆ। ਸਾਰੇ ਪਾਸੇ ਸੈਨਾ ਲਾਤੀ ਵੀ ਕੋਈ ਜਾਨਵਰ ਦਿਸੇ ਬਸ ਮਾਰ ਦੇਣਾ, ਕੇਵਲ ਸੱਤ ਦਿਨ ਇੰਨੀ ਸਿਕਿਉਰਿਟੀ ਰੱਖੋ ਵੀ ਮੇਰੇ ਤੱਕ ਨਾ ਕੋਈ ਪਹੁੰਚੇ। ਉਧਰੋਂ ਭਾਈ ਹੁਣ ਭਗਤ ਮੁਖੈ ਤੇ ਬੋਲਦੇ ਸੇ ਬਚਨ ਹੋਵੰਦੇ, ਜਿਹੜਾ ਬਚਨ ਕੋਈ ਸਾਧੂ ਸੰਤ ਕਹਿ ਦਿੰਦੇ ਨੇ ਨਾ ਬੰਦਗੀ ਵਾਲੇ, ਪਰਮੇਸ਼ਰ ਉਹ ਕਰ ਦਿੰਦੇ ਆ। ਤੱਛਕ ਨਾਗ ਨੂੰ ਵੀ ਫਿਕਰ ਪੈ ਗਿਆ ਵੀ ਹੁਣ ਸਾਧੂਆਂ ਨੇ ਬਚਨ ਕੀਤਾ, ਮੈਨੂੰ ਰਾਜਾ ਮਾਰਨਾ ਹੀ ਪੈਣਾ। ਤੱਛਕ ਨਾਗ ਆਪਣੇ ਟਿਕਾਣੇ ਤੋਂ ਚੱਲਿਆ, ਮੰਜ਼ਲਾਂ ਮਾਰਦਾ ਮਾਰਦਾ ਇੱਕ ਜੰਗਲ 'ਚ ਆ ਵੜਿਆ। ਉਹਦਾ ਨਾਗ ਦਾ ਨਾਮ ਹੈ ਤੱਛਕ ਨਾਗ। ਉਧਰੋਂ ਰਾਜੇ ਨੇ ਵੈਦ ਹਕੀਮ ਸੱਦ ਲਏ, ਕਹਿੰਦਾ ਵੀ ਬਾਈ ਚਾਂਸ ਸੱਪ ਲੜ ਵੀ ਗਿਆ, ਆਪਾਂ ਕੋਈ ਹੱਲ ਤਾਂ ਕਰ ਲਾਂਗੇ, ਦਵਾਈ ਬੂਟੀ ਕੋਈ ਚੀਰਾ ਦੇ ਕੇ ਕੋਈ ਕਿਸੇ ਹਿਸਾਬ ਨਾਲ ਕੋਈ ਰੋਕਥਾਮ ਕਰਾਂਗੇ। ਉਸ ਵੇਲੇ ਧਨੰਤਰ ਵੈਦ ਸੀਗਾ। ਧਨੰਤਰ ਵੈਦ ਵੀ ਇੱਕ ਅਵਤਾਰ ਹੋਇਆ, ਉਹਦੀਆਂ ਨਜ਼ਰਾਂ ਦੇ ਵਿੱਚ ਕਰਾਮਾਤ ਸੀ। ਉਹ ਜਿਹੜੇ ਵੀ ਰੋਗ ਨੂੰ, ਜ਼ਖਮ ਨੂੰ, ਕਿਸੇ ਸੱਟ ਫੇਟ ਨੂੰ ਦੇਖ ਲੈਂਦਾ ਸੀ, ਉਹਨੂੰ ਰਾਜੀ ਕਰ ਦਿੰਦਾ ਸੀ ਜਿੱਥੇ ਉਹਦੀ ਦ੍ਰਿਸ਼ਟੀ ਪੈ ਜਾਂਦੀ। ਦੋਨਾਂ ਦਾ ਜੰਗਲ ਦੇ ਵਿੱਚ ਮੇਲ ਹੋ ਗਿਆ। ਉਧਰੋਂ ਤੱਛਕ ਨਾਗ ਸੱਪ, ਉਧਰੋਂ ਧਨੰਤਰ ਵੈਦ। ਉਹਨੇ ਨਾਗ ਨੇ ਰੂਪ ਵਟਾ ਲਿਆ, ਕਹਿੰਦਾ ਬਈ ਤੂੰ ਕੌਣ ਹੈ? ਉਹ ਕਹਿੰਦਾ ਮੈਂ ਧਨੰਤਰ ਵੈਦ ਹਾਂ। ਕਿੱਧਰ ਨੂੰ ਜਾ ਰਿਹਾ ਹੈ? ਕਹਿੰਦਾ ਜੀ ਰਾਜੇ ਜਨਮੇਜੇ ਨੂੰ ਸਰਾਪ ਹੋ ਗਿਆ ਰਿਸ਼ੀਆਂ ਦਾ, ਸੱਤ ਦਿਨਾਂ 'ਚ ਜਾ ਕੇ ਉਹਨੂੰ ਤੱਛਕ ਨਾਗ ਨੇ ਡੰਗਣਾ। ਕਹਿੰਦਾ ਫਿਰ ਤੂੰ ਕੀ ਕਰੇਗਾ? ਕਹਿੰਦਾ ਮੈਂ ਉਹਨੂੰ ਬਚਾਊਂਗਾ, ਮੈਂ ਧਨੰਤਰ ਵੈਦ ਹਾਂ। ਸੱਪ ਤਾਂ ਕੀ, ਕੋਈ ਰੋਗ ਸੋਗ ਲੱਗ ਜੇ, ਜਿੱਥੇ ਮੇਰੀ ਨਜ਼ਰ ਪੈ ਗਈ ਉਹ ਰਾਜੀ ਹੋ ਜਾਂਦਾ। ਨਾਗ ਨੇ ਉਹ ਵੀ ਸਾਰੀ ਗੱਲਬਾਤ ਬੁੱਝ ਲਈ ਵੀ ਇਹ ਮੇਰੇ ਰਸਤੇ 'ਚ ਰੁਕਾਵਟ ਬਣੇਗਾ। ਠੀਕ ਆ ਭਾਈ ਚੱਲ ਜਾ, ਬਚਾਓ ਰਾਜੇ ਨੂੰ ਕਿਸੇ ਹਿਸਾਬ ਨਾਲ। ਕਿਉਂਕਿ ਕਿ ਨਾਗ ਨੇ ਫਿਰ ਆਪਣੇ ਰੂਪ 'ਚ ਹੋ ਕੇ ਅੱਗੇ ਜਾ ਕੇ ਨਾ ਇੱਕ ਸੋਨੇ ਦੀ ਖੁੰਡੀ ਬਣ ਕੇ ਰਸਤੇ 'ਚ ਡਿੱਗ ਪਿਆ, ਜਿਹੜੇ ਰਸਤੇ ਉਹ ਧਨੰਤਰ ਵੈਦ ਆ ਰਿਹਾ ਸੀ। ਸੋਨੇ ਦੀ ਬਣੀ ਹੋਈ ਖੁੰਡੀ, ਅੱਖਾਂ ਦੀ ਜਗ੍ਹਾ ਤੇ ਉਹਦੇ 'ਚ ਹੀਰੇ ਲੱਗੇ, ਬਣਿਆ ਹੋਇਆ ਸੀ ਸੱਪ। ਕਿਉਂ ਤੱਛਕ ਨਾਗ ਸੀਗਾ। ਕਹਿੰਦੇ ਭਾਈ ਤੱਛਕ ਨਾਗ ਖੁੰਡੀ ਬਣ ਕੇ ਧਨੰਤਰ ਵੈਦ ਦੇ ਰਾਹ 'ਚ ਪੈ ਗਿਆ।
ਉਹ ਵੀ ਕਾਹਲੇ ਕਦਮੀ ਤੁਰਿਆ ਆਉਂਦਾ ਵੀ ਰਾਜੇ ਕੋਲੇ ਪਹੁੰਚਣਾ ਟਾਈਮ ਨਾਲ, ਜਾ ਕੇ ਕੋਈ ਦਵਾਈ ਬੂਟੀ ਰਗੜੀਏ ਬਣਾਈਏ। ਜਦੋਂ ਨਜ਼ਰ ਮਾਰੀ, ਉਹਨੇ ਕਿਹਾ ਵੀ ਬੜੀ ਸੋਹਣੀ ਇੱਕ ਖੁੰਡੀ ਪਈ ਆ, ਸੋਟੀ ਪਈ ਆ। ਚੁੱਕ ਕੇ ਵੇਖਿਆ, ਕਹਿੰਦਾ ਇਹ ਤਾਂ ਸੋਨੇ ਦੀ ਲੱਗਦੀ ਆ ਬਈ। ਹੱਥ 'ਚ ਫੜ ਲਈ, ਤੁਰ ਪਿਆ। ਥੋੜਾ ਜਿਹਾ ਗਾਹਾਂ ਜਾ ਕੇ ਉਹਦੀ ਗਿੱਚੀ 'ਚ ਖੁਰਕ ਹੋਣ ਲੱਗ ਪਈ, ਖਾਰਸ਼ ਕਹਿ ਲਓ। ਇਹ ਧਨੰਤਰ ਵੈਦ ਦੀ ਮੌਤ ਦੀ ਨਿਸ਼ਾਨੀ ਸੀ। ਤੱਛਕ ਨਾਗ ਦੀ ਇਹ ਕਲਾ ਸੀ, ਉਹਨੇ ਵਰਤਾਤੀ। ਉਹਦੇ ਇੱਥੇ ਖਾਰਸ਼ ਹੋਣ ਲੱਗ ਗਈ। ਉਹਨੇ ਕੀ ਕਰਿਆ, ਖੁੰਡੀ ਫੜੀ, ਇੱਥੇ ਉਹ ਖਾਰਸ਼ ਕਰਨ ਲੱਗ ਗਿਆ ਆਪਣੀ ਗਰਦਨ ਤੇ। ਉਹ ਤੱਛਕ ਨਾਗ ਨੇ ਅਸਲੀ ਰੂਪ ਚ ਆ ਕੇ ਉਹਦੇ ਗਰਦਨ ਤੇ ਡੰਗ ਮਾਰਤਾ। ਹੁਣ ਗਰਦਨ ਤੇ ਅੱਖਾਂ ਦੀ ਨਜ਼ਰ ਜਾਂਦੀ ਕੋਈ ਨਹੀਂ। ਹੁਣ ਆਪਣੀਆਂ ਨਜ਼ਰਾਂ ਨਾਲ ਆਪਣੀ ਗਰਦਨ ਨੂੰ ਵੇਖਣਾ ਨਾਮੁਮਕਿਨ ਹੈ। ਧਨੰਤਰ ਵੈਦ ਤੱਛਕ ਨਾਗ ਦੇ ਡੰਗਣ ਕਰਕੇ ਤੜਪਣ ਲੱਗਿਆ। ਜਿਹੜੇ ਉਹਦੇ ਚੇਲੇ ਵਾਲੇ ਸੀ, ਉਹ ਕਹਿੰਦਾ ਸੁਣੋ, ਮੇਰਾ ਕਾਲ ਆ ਗਿਆ ਹੁਣ, ਪਰ ਤੁਸੀਂ ਇਉਂ ਕਰਿਓ, ਮੇਰੇ ਸਰੀਰ ਦਾ ਮਾਸ ਜਿਹੜਾ ਨਾ ਉਹਨੂੰ ਤੁਸੀਂ ਖਾ ਲਿਓ। ਕਹਿੰਦੇ ਜੀ ਅਸੀਂ ਐਂ ਕਰ ਸਕਦੇ ਹਾਂ, ਤੁਸੀਂ ਸਾਡੇ ਗੁਰੂ ਹੋ, ਧਨੰਤਰ ਵੈਦ ਹੋ। ਉਹ ਕਹਿੰਦਾ ਇਹ ਗੱਲ ਨਹੀਂ ਹੈ, ਜਿਹੜਾ ਵੀ ਮੇਰੇ ਬਦਨ ਦੇ ਮਾਸ ਨੂੰ ਖਾ ਲੇਗਾ ਉਹਦੇ 'ਚ ਮੇਰਾ ਇੱਕ ਗੁਣ ਆ ਜਾਏਗਾ, ਜਿੰਨੇ ਮੇਰੇ 'ਚ ਗੁਣ ਨੇ ਉਹਨੂੰ ਇੱਕ ਗੁਣ ਮਿਲ ਜਾਏਗਾ। ਫਿਰ ਤੱਛਕ ਨਾਗ ਨੇ ਕਿਹਾ ਵੀ ਕਿਤੇ ਇਹਦੇ ਚੇਲੇ ਨਾ ਕੋਈ ਗੜਬੜ ਕਰ ਦੇਣ। ਬਾਅਦ 'ਚ ਫੇਰ ਆ ਗਿਆ, ਕਹਿੰਦਾ ਉਹ ਕੀ ਹੋ ਗਿਆ ਭਲੇ ਲੋਕੋ? ਕਹਿੰਦੇ ਜੀ ਸਾਡਾ ਤਾਂ ਗੁਰੂ ਸੀਗਾ ਧਨੰਤਰ ਵੈਦ, ਇਹਨੂੰ ਸੱਪ ਨੇ ਡੰਗ ਲਿਆ। ਕਹਿੰਦਾ ਹੁਣ ਕੀ ਕਰੋਗੇ? ਕਹਿੰਦੇ ਜੀ ਉਹ ਸਾਨੂੰ ਐਂ ਕਹਿ ਕੇ ਗਏ ਨੇ ਵੀ ਮੇਰਾ ਮਾਸ ਤੁਸੀਂ ਇਹਨੂੰ ਖਾ ਲਿਓ, ਤੁਹਾਡੇ 'ਚ ਮੇਰੇ ਵਾਲੇ ਗੁਣ ਆ ਜਾਣਗੇ। ਕਹਿੰਦਾ ਭਲਿਓ ਇਹ ਤੁਹਾਡਾ ਗੁਰੂ ਹੈ, ਤੁਸੀਂ ਇਹਦਾ ਹੁਣ ਮਾਸ ਖਾਓਗੇ? ਉੱਥੇ ਜਾਓ, ਜੇ ਕਿਸੇ ਹਿਸਾਬ ਨਾਲ ਰਾਜਾ ਬਚ ਸਕਦਾ, ਇੱਥੇ ਹੀ ਛੱਡ ਦਿਓ ਇਹਨੂੰ। ਇਹਨੂੰ ਇਹੋ ਜਿਹਾ ਭਰਮ 'ਚ ਪਾਇਆ। ਉਹ ਕਹਿੰਦੇ ਬਈ ਸਹੀ ਗੱਲ, ਉਹ ਵੀ ਸਾਰੇ ਤੁਰ ਗਏ। ਫਿਰ ਸਾਧ ਸੰਗਤ ਜੀ ਕੀੜੀਆਂ ਨੇ, ਕੁੱਤਿਆਂ ਨੇ, ਇੱਲਾਂ ਨੇ, ਜਿਸ ਨੇ ਵੀ ਉਹਦਾ ਮਾਸ ਖਾਧਾ ਉਹਨਾਂ ਦੇ ਵਿੱਚ ਇੱਕ ਇੱਕ ਗੁਣ ਆ ਗਿਆ। ਹੁਣ ਕੋਈ ਪਦਾਰਥ ਹੋਵੇ ਕਿਤੇ ਹੀ ਲੁਕੋ ਦਿਓ, ਕੀੜੀਆਂ ਸੁੰਘ ਕੇ ਉੱਥੇ ਹੀ ਚੱਲ ਜਾਂਦੀਆਂ, ਉਹਨਾਂ 'ਚ ਸੁੰਘਣ ਸ਼ਕਤੀ ਆ ਗਈ ਧਨੰਤਰ ਵੈਦ ਦਾ ਮਾਸ ਖਾਣ ਕਰਕੇ। ਕਿਤੇ ਹੀ ਕੋਈ ਮਿੱਠਾ ਪਦਾਰਥ ਪਿਆ ਹੋਵੇ, ਕਿੰਨਾ ਹੀ ਢੱਕ ਲਓ, ਸਾਂਭ ਲਓ, ਕੀੜੀਆਂ ਉੱਥੇ ਹੀ ਪਹੁੰਚ ਜਾਂਦੀਆਂ। ਇਹਨਾਂ 'ਚੋਂ ਧਨੰਤਰ ਵੈਦ ਦੀ ਕਲਾ ਹੈ ਸੁੰਘਣ ਦੀ। ਤੇ ਜਿਹੜੀ ਇੱਲ ਹੈ, ਮਹਾਰਾਜ ਦੀ ਬਾਣੀ ਦੱਸਦੀ ਹੈ ਬਈ ਫਿਰਦੀ ਫਿਰਦੀ ਦਹਿ ਦਿਸ਼ਾ ਜਲ ਪਰਬਤ ਬਨ ਰਾਏ, ਆਕਾਸ਼ ਦੇ ਵਿੱਚ ਦਸ ਦਿਸ਼ਾਵਾਂ 'ਚ ਘੁੰਮਦੀ ਇੱਲ, ਜਲਾਂ ਕਹੀਏ ਸਮੁੰਦਰਾਂ ਦੇ ਉੱਤੇ, ਥਲਾਂ ਕਹੀਏ ਜੰਗਲਾਂ ਦੇ ਉੱਤੇ, ਬਨਰਾਏ ਕਹੀਏ ਆ ਜਿੰਨੀ ਬਨਸਪਤੀ ਜੰਗਲ ਵੇਲੇ ਹੈ, ਜਿੱਥੈ ਡਿਠਾ ਮਿਰਤਕੋ ਇੱਲ ਬੈਠੀ ਆਏ। ਇੱਲ ਨੂੰ ਨਜ਼ਰ ਮਿਲ ਗਈ ਧਨੰਤਰ ਵੈਦ ਦੀ।
ਹਜ਼ਾਰਾਂ ਮੀਲ ਉੱਚੀ ਫਿਰਦੀ ਵੀ ਧਰਤੀ ਤੇ ਮੁਰਦਾ ਵੇਖ ਲੈਂਦੀ ਐ ਇੱਲ, ਵੀ ਉਹ ਕੋਈ ਮੁਰਦਾ ਪਿਆ, ਉੱਥੇ ਹੀ ਉਤਰ ਜਾਂਦੀ ਹੈ। ਇਹਨੂੰ ਨਜ਼ਰ ਮਿਲ ਗਈ ਧਨੰਤਰ ਵੈਦ ਦਾ ਮਾਸ ਖਾਣ ਕਰਕੇ। ਇੰਨੀ ਉਚਾਈ ਤੋਂ ਵੀ ਧਰਤੀ ਤੇ ਕੋਈ ਮੁਰਦਾ ਮਾਸ ਹੋਵੇ, ਉਹਨੂੰ ਇੱਲ ਵੇਖ ਲੈਂਦੀ ਹੈ, ਉੱਥੇ ਆ ਕੇ ਉਤਰਦੀ ਆ। ਇਸੇ ਤਰ੍ਹਾਂ ਭਾਈ ਕੁੱਤੇ ਨੇ, ਤੇ ਇਹਨਾਂ ਦੀ ਸੁਣਨ ਸ਼ਕਤੀ ਬਹੁਤ ਆ, ਵਿੜਕ ਬਹੁਤ ਆ ਇਹਨਾਂ ਨੂੰ। ਕੋਈ ਧਰਤੀ ਤੇ ਤੁਰਿਆ ਜਾਂਦਾ ਹੋਵੇ, ਥੋੜ੍ਹੀ ਜਿਹੀ ਪੈੜ ਚਾਲ ਹੋਈ, ਉਸੇ ਵੇਲੇ ਖਬਰਦਾਰ ਹੋ ਜਾਂਦਾ। ਇਹਨਾਂ ਨੂੰ ਸੁਣਨ ਸ਼ਕਤੀ ਮਿਲ ਗਈ। ਇੱਦਾਂ ਹੋਰ ਵੀ ਕਈ ਜਾਨਵਰ ਨੇ ਜਿਨ੍ਹਾਂ ਨੇ ਧਨੰਤਰ ਵੈਦ ਦਾ ਮਾਸ ਖਾਧਾ ਤੇ ਉਹਨਾਂ 'ਚ ਇੱਕ ਇੱਕ ਕਲਾ ਆ ਗਈ। ਇਹ ਆਪਣਾ ਪ੍ਰਸੰਗ ਸੀ ਰਾਜਿਆਂ ਦਾ ਵੀ ਪਰੀਸ਼ਤ ਰਾਜਾ ਕਿਵੇਂ ਮਰਿਆ। ਜਦੋਂ ਸਾਧ ਸੰਗਤ ਜੀ ਧਨੰਤਰ ਵੈਦ ਵੀ ਸਾਂਭਤਾ ਤੱਛਕ ਨਾਗ ਨੇ, ਹੁਣ ਚੱਲ ਪਿਆ ਪਰੀਸ਼ਤ ਰਾਜੇ ਵੱਲ ਨੂੰ। ਉਹਨੇ ਕੀ ਕਰਿਆ, ਉਧਰੋਂ ਦਿਨ ਆ ਗਿਆ ਸੱਤਵਾਂ ਤੇ ਉਧਰੋਂ ਨਾਗਰਾਜ ਪਹੁੰਚ ਗਿਆ ਉੱਥੇ ਤੱਛਕ ਨਾਗ। ਰਾਜੇ ਨੇ ਪੂਰੀ ਸਿਕਿਉਰਿਟੀ ਹਾਈ ਫਾਈ ਕਰਤੀ, ਜਿੰਨੇ ਸੈਨਿਕ ਸੀ ਉੱਥੇ ਹੀ ਲਾਤੇ ਵੀ ਅੱਜ ਸੱਤਵਾਂ ਦਿਨ ਹੈ, ਕਿਸੇ ਨੇ ਮੂਰਖਤਾ ਕਰੀ ਮੈਂ ਨਹੀਂ ਛੱਡਣਾ, ਕੋਈ ਜੀਵ ਜੰਤੂ ਕਿਸੇ ਵੀ ਰੂਪ 'ਚ ਮੇਰੇ ਕੱਚ ਦੇ ਮਹਿਲ ਕੋਲੇ ਨਹੀਂ ਆਉਣਾ ਚਾਹੀਦਾ। ਆਪਣੇ ਕੋਲੇ ਵੀ ਕੁਝ ਸੈਨਿਕ ਆਪਣੇ ਜਿਹੜੇ ਅੰਗ ਰੱਖਿਅਕ ਸੀ ਜ਼ਿਆਦੇ ਇਤਵਾਰ ਵਾਲੇ, ਉਹਨਾਂ ਨੂੰ ਕੋਲੇ ਬਿਠਾ ਲਿਆ ਉਹ ਸੀਸੇ ਦੇ ਮਹਿਲ 'ਚ। ਫਿਰ ਕੀ ਹੋਇਆ, ਕਹਿੰਦੇ ਨਾ ਇੱਕ ਵੱਡਾ ਸਾਰਾ ਫੁੱਲ ਤਰਦਾ ਆਉਂਦਾ ਪਾਣੀ 'ਚ, ਚੱਲਦਾ ਪਾਣੀ ਸੀ, ਉਹਦੇ 'ਚ ਮਹਿਲ ਬਣਾਇਆ ਸੀ ਸ਼ੀਸ਼ੇ ਦਾ, ਉਹ ਫੁੱਲ ਪਾਣੀ ਦੇ ਉੱਪਰ ਤਰਦਾ ਆਉਂਦਾ ਹੈ।